ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਗੁਲਾਟੀ ਸਾਹਿਬ ਬੋਲ ਰਹੇ?
ਹਾਂਜੀ, ਮੈਂ ਅਰੁਣ ਗੁਲਾਟੀ ਬੋਲਦਾ ਰੋਪੜ ਤੋਂ ਭਾਜੀ।
ਠੀਕ ਹੈ ਜੀ, ਮੈਂ ਭਾਜੀ ਵਾਈਸ ਪ੍ਰਧਾਨ ਬੋਲ ਰਿਹਾ ਟ੍ਰੇਡ ਯੂਨੀਅਨ ਤੋਂ।
ਹਾਂਜੀ ਭਾਜੀ।
ਤੇ ਬੱਲ ਸਾਹਿਬ ਵਧੀਆ, ਮੈਂ ਥੋੜ੍ਹਾ ਜਾਣਕਾਰੀ ਚਾਹੁੰਦਾ ਵੀ ਤੁਸੀਂ, ਮੈਨੂੰ ਪਤਾ ਲੱਗਿਆ ਵੀ ਕੇਲੇ ਦਾ ਵਪਾਰ ਕਰਦੇ ਹੋ ਕਾਫੀ ਸਮੇਂ ਤੋਂ।
ਹਾਂਜੀ ਹਾਂਜੀ।
ਇੱਕ ਮੁੱਦਾ ਅੱਜ ਕੱਲ੍ਹ 'ਚ ਕਾਫੀ ਛਿੜਿਆ ਹੋਇਆ ਹੈ, ਠੀਕ ਹੈ ਜੀ, ਤੇ ਆਪਾਂ ਉਹ ਜਾਣਨਾ ਚਾਹੁੰਦੇ ਤੁਹਾਡੇ ਕੋਲੋਂ ਵੀ ਜਿਹੜਾ ਕੇਲੇ ਦਾ ਰੇਟ ਹੈ,
ਜੀ। ਹਾਂਜੀ।
ਜਿਵੇਂ ਸਾਬਕਾ ਵਿਧਾਇਕ ਸਾਹਿਬ ਨੇ ਚੱਕਿਆ ਮੁੱਦਾ ਵੀ ਇੱਥੇ ਅਨੰਦਪੁਰ ਸਾਹਿਬ ਦਾ ਰੇਟ ਹੋਰ ਹੈ ਤੇ ਕੀਰਤਪੁਰ ਸਾਹਿਬ ਦਾ ਹੋਰ ਹੈ, ਰੋਪੜ ਦਾ ਹੋਰ ਹੈ ਤੇ ਭੱਦੀ ਬਲਾਚੌਰ ਦਾ ਰੇਟ ਹੋਰ ਹੈਗਾ ਤੇ ਨੂਰਪੁਰ ਬੇਦੀ ਦਾ ਰੇਟ ਅਲੱਗ ਹੈ।
ਜੀ। ਹਾਂਜੀ।
ਇਹ 'ਤੇ ਕਾਫੀ ਮਾਰਜਨ ਨਾਲ ਵੀ ਕਰਪਸ਼ਨ ਹੋ ਰਹੀ ਹੈ ਜਾਂ ਕੋਈ ਅਧਿਕਾਰੀ ਜਾਂ ਕੋਈ ਬੰਦਾ ਤੁਹਾਡੇ ਕੋਲੋਂ ਨਜਾਇਜ਼ ਤੌਰ 'ਤੇ ਵਸੂਲੀ ਕਰਦਾ ਹੋ ਸਕਦਾ ਹੈ, ਤਾਂ ਮਹਿੰਗਾ ਹੋ ਸਕਦਾ ਹੈ।
ਜੀ।
ਇਹਦਾ ਮੇਨ ਕਾਰਨ ਕਿਆ ਵੀ ਕੇਲਾ ਕੀ ਕਿਸ ਤਰ੍ਹਾਂ ਮਹਿੰਗਾ, ਚੱਕਰ ਕੀ ਇਹਦਾ?
ਭਾਜੀ, ਗੱਲ ਹੈਗੀ ਇੱਦਾਂ ਵੀ ਕੇਲੇ ਦੇ ਰੋਪੜ ਦੇ ਵਿੱਚ ਸਟੋਰ ਹੈਗੇ ਪੰਜ।
ਜੀ।
ਆਪਣੇ ਸ਼ਹਿਰ ਦੇ ਵਿੱਚ ਜਿੱਦਾਂ ਮੈਂ ਦੇਖੀ ਖਬਰ ਇਹ, ਉਹਦੇ ਵਿੱਚ ਦੱਸਿਆ ਕੇਲਾ ਸਭ ਤੋਂ ਮਹਿੰਗਾ ਵਿਕਦਾ, ਅਨੰਦਪੁਰ ਸਭ ਤੋਂ ਮਹਿੰਗਾ ਵਿਕਦਾ।
ਜੀ। ਹਾਂਜੀ। ਜੀ।
ਮੈਂ ਉਹਦੇ ਵਿੱਚ ਦੇਖਿਆ ਵੀ ਨੂਰਪੁਰ ਬੇਦੀ ਰੋਪੜ ਨਾਲੋਂ ਜਾਂ ਅਦਰ ਸ਼ਹਿਰ ਨਾਲੋਂ ਉੱਥੇ ਕੇਲਾ ਮਹਿੰਗੇ ਰੇਟ ਤੇ ਵਿਕਦਾ, ਦਸ ਵੀਹ ਰੁਪਏ ਦਰਜਨ ਮਹਿੰਗੇ ਰੇਟ ਤੇ ਵਿਕਦਾ।
ਜੀ।
ਉਹਦਾ ਕੁਛ ਕਾਰਨ ਭਾਜੀ ਇਹ ਹੈ ਕਿ ਰੋਪੜ ਵਿੱਚ ਸਟੋਰ ਹੈ।
ਜੀ। ਜੀ।
ਠੀਕ ਹੈ ਜੀ, ਸਟੋਰ ਮੰਨ ਕੇ ਚੱਲੋ ਸਾਡੇ ਕੋਲ ਕਸਟਮਰ ਆਉਂਦਾ, ਉਹ ਸਾਡੇ ਨਾਲ ਦਸ ਵੀਹ ਰੁਪਏ ਕਰੇਟ ਦੀ ਬਾਰਗੇਨਿੰਗ ਵੀ ਕਰ ਲੈਂਦਾ, ਉਹਨੂੰ ਥੋੜ੍ਹਾ ਸਸਤਾ ਵੀ ਪੈ ਜਾਂਦਾ।
ਜੀ। ਜੀ।
ਅਦਰ ਸ਼ਹਿਰ ਦੇ ਵਿੱਚ ਜਿੱਦਾਂ ਹੁਣ ਨੂਰਪੁਰ ਬੇਦੀ ਕੋਈ ਕੇਲੇ ਦਾ ਸਟੋਰ ਨਹੀਂ ਹੈ।
ਜੀ।
ਇਹ ਲੈ ਕੇ ਆਉਂਦੇ ਆ ਭਾਜੀ ਸਪਲਾਈਅਰ, ਜਿੱਦਾਂ ਹੁਣ ਸਾਡੇ ਤੋਂ ਪਹਿਲਾਂ ਕੋਈ ਕਸਟਮਰ ਲੈ ਗਿਆ, ਮੰਨ ਕੇ ਚੱਲੋ ਨੂਰਪੁਰ ਤੋਂ ਕੋਈ ਆੜ੍ਹਤੀ ਸਾਡੇ ਕੋਲ ਲੈਂਦਾ, ਦੇਖੋ ਦਸ ਵੀਹ ਰੁਪਏ ਮਾਰਜਨ ਉਹਨੇ ਵੀ ਲੈਣਾ।
ਜੀ। ਜੀ। ਜੀ।
ਇਸ ਚੀਜ਼ ਦਾ ਫਰਕ ਪੈਂਦਾ ਵੀ ਕੈਰੇਜ ਦਾ ਫਰਕ ਪੈ ਜਾਂਦਾ।
ਜੀ।
ਮੇਰੀ ਜਿਹੜੀ ਥਿੰਕਿੰਗ ਹੈ, ਮੇਰੇ ਹਿਸਾਬ ਨਾਲ ਤਾਂ ਇਹੀ ਹੈ ਵੀ ਜੋ ਮੈਨੂੰ ਲੱਗਿਆ ਵੀ ਇਸ ਕਰਕੇ ਥੋੜ੍ਹਾ ਜਿਹਾ ਮਹਿੰਗਾ ਹੋ ਜਾਂਦਾ ਕਿ ਜਿੱਥੇ ਸਟੋਰ ਹੁੰਦਾ, ਜਿੱਥੇ ਚੀਜ਼ ਬੰਦੇ ਨੂੰ ਆਪ ਜਾ ਕੇ ਮਿਲ ਜਾਣੀ, ਰੇਟ ਕਰਕੇ ਲੈ ਹੋ ਜਾਣੀ, ਉਹਨੂੰ ਸਸਤਾ ਥੋੜ੍ਹਾ ਜਿਹਾ ਪੈ ਜਾਂਦਾ।
ਜੀ। ਹਾਂਜੀ ਹਾਂਜੀ। ਜੀ।
ਜੇ ਇੱਥੋਂ ਸਾਡੇ ਤੋਂ ਪਹਿਲਾਂ ਕੋਈ ਆਊਗਾ ਰੋਪੜ ਨੂੰ, ਫਿਰ ਨੂਰਪੁਰ ਲੈ ਕੇ ਜਾਏਗਾ, ਅੱਗੇ ਫਿਰ ਉਹ ਕਿਸੇ ਨੂੰ ਸਪਲਾਈ ਦੇਗਾ, ਉਹਨੇ ਵੀ ਆਪਣਾ ਮਾਰਜਨ ਰੱਖਣਾ।
ਜੀ। ਜੀ। ਔਰ ਟਰਾਂਸਪੋਰਟ ਖਰਚਾ ਵੀ ਪਊਗਾ।
ਹਾਂਜੀ ਹਾਂਜੀ, ਇਹ ਥੋੜ੍ਹਾ ਮੈਨੂੰ ਲੱਗਦਾ ਵੀ ਇਹ ਚੱਕਰ ਹੈਗਾ, ਹੋਰ ਕੁਛ ਨਹੀਂ।
ਜੀ। ਜਾਣੀ ਕਿ ਕੁਆਲਿਟੀ ਵਾਈਜ਼ ਤੇ ਵੀ ਰੇਟ ਹੈ ਕੋਈ ਵੀ ਕਿ ਇੱਕ?
ਨਹੀਂ, ਕੁਆਲਿਟੀ ਵਾਈਜ਼ ਭਾਜੀ ਇਹਦੇ ਸਾਈਜ਼ ਹੁੰਦੇ, ਤਿੰਨ ਸਾਈਜ਼ ਹੁੰਦੇ ਇਹਦੇ।
ਉਹ ਕਿਹੜੇ ਕਿਹੜੇ, ਉਹ ਵੀ ਦੱਸ ਦਿਓ।
ਇੱਕ ਹੁੰਦਾ ਭਾਜੀ ਸਭ ਤੋਂ ਸ- ਵੱਡਾ ਸਾਈਜ਼ ਹੁੰਦਾ, ਇੱਕ ਥੋੜ੍ਹਾ ਜਿਹਾ ਮੀਡੀਅਮ ਆ ਜਾਂਦਾ, ਇੱਕ ਥਰਡ ਕਲਾਸ ਆ ਜਾਂਦਾ ਸਾਈਜ਼।
ਜੀ। ਇਹ ਤੁਸੀਂ ਤੁਹਾਡੀ ਨਾ ਦੇਖੋ ਰਿਕਾਰਡਿੰਗ ਲੱਗੀ ਹੈ ਭਾਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਰਿਕਾਰਡਿੰਗ 'ਤੇ ਆਪਾਂ ਗੱਲ ਕਰ ਰਹੇ ਹਾਂ ਤੇ ਕਿ ਆਪਾਂ ਲੋਕਾਂ ਨੂੰ ਗੁੰਮਰਾਹ ਨਾ ਹੋਣ ਦਈਏ ਤੇ ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਜੀ। ਜੀ।
ਰੇਟ ਜੋ ਕੇਲੇ ਦਾ ਰੇਟ ਹੈਗਾ ਤੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਜਿਹਦਾ ਅਲੱਗ ਅਲੱਗ ਕੁਆਲਿਟੀਆਂ ਹੈਗੀਆਂ, ਤੇ ਵੀ ਉਹ ਮਹਿੰਗਾ ਸਸਤੇ ਦਾ ਥੋੜ੍ਹਾ ਆਪਾਂ ਦੱਸ ਸਕਦੇ ਹਾਂ ਵੀ ਕਿਸ ਤਰ੍ਹਾਂ ਵੀ ਉਹ ਕੁਆਲਿਟੀ ਵਾਈਜ਼ ਵਧੀਆ ਹੁੰਦਾ ਜਾਂ ਜ਼ਿਆਦਾ ਪੱਕਿਆ ਵਾ ਜਾਂ ਜ਼ਿਆਦਾ ਕੱਚਾ।
ਜੀ। ਭਾਜੀ ਜਿਹੜੇ ਅਸੀਂ ਆਪਣੇ ਸਟੋਰ ਦੇ ਵਿੱਚ ਅਸੀਂ ਗ੍ਰੇਡਿੰਗ ਕਰਦੇ ਹਾਂ, ਮੰਨ ਕੇ ਚਲੋ ਇੱਕ ਨੰਬਰ ਸਾਈਜ਼ ਹੈ, ਉਹਦੇ ਵਿੱਚ ਅਸੀਂ ਪਾਉਂਦੇ ਹਾਂ ਸੌ ਪੀਸ ਪੈਕਿੰਗ।
ਜੀ। ਜੀ।
ਦੋ ਨੰਬਰ ਦੇ ਵਿੱਚ ਪਾਉਂਦੇ ਹਾਂ ਇੱਕ ਸੌ ਵੀਹ ਪੱਚੀ ਪੀਸ, ਉਹ ਸਾਈਜ਼ ਥੋੜ੍ਹਾ ਛੋਟਾ ਹੋ ਜਾਂਦਾ।
ਜੀ। ਜੀ। ਠੀਕ ਹੈ ਜੀ।
ਤਿੰਨ ਨੰਬਰ ਦੇ ਵਿੱਚ ਆ ਜਾਂਦਾ ਡੇਢ ਸੌ, ਇੱਕ ਸੌ ਸੱਠ ਪੈਂਹਠ ਪੀਸ।
ਅੱਛਾ ਜੀ।
ਉਹ ਸਭ ਤੋਂ ਛੋਟਾ ਸਾਈਜ਼ ਹੁੰਦਾ। ਰੇਟ ਜਿਹੜਾ ਤਾਂ ਇੱਕ ਨੰਬਰ ਨਾਲੇ ਦੋ ਨੰਬਰ ਉਹਦਾ ਲਗਭਗ ਸੇਮ ਰੇਟ ਹੁੰਦਾ ਜੀ।
ਠੀਕ ਹੈ ਜੀ।
ਜਿਹੜਾ ਤਿੰਨ ਨੰਬਰ ਆ ਜਾਂਦਾ, ਉਹ ਦਸ ਵੀਹ ਰੁਪਏ ਇੱਕ ਰੇਟ ਸਸਤਾ ਆ ਜਾਂਦਾ, ਕੀ ਤਾਂ ਬਾਜ਼ਾਰ 'ਚ ਵੀ ਸਸਤਾ ਵਿਕਦਾ ਉਹ।
ਠੀਕ ਹੈ ਜੀ।
ਆਹ ਚੀਜ਼ ਹੈਗੀ ਬਸ।
ਜਾਣੀ ਇਹ ਚੀਜ਼ ਹੈ ਥੋੜਾ ਜਾਣੀ ਕਿ ਕੁਆਲਿਟੀ ਦਾ ਫਰਕ, ਸਾਈਜ਼ ਦਾ ਫਰਕ ਪਿਆ, ਕੇਲੇ ਦੇ ਸਾਈਜ਼ ਦਾ ਫਰਕ ਪੈ ਗਿਆ।
ਹਾਂ, ਸਾਈਜ਼ ਦਾ ਫਰਕ ਪੈਂਦਾ, ਸਾਈਜ਼ ਸਾਈਜ਼ ਦਾ ਫਰਕ ਹੁੰਦਾ, ਕੁਆਲਿਟੀ ਸੇਮ ਹੁੰਦੀ ਹੈ।
ਹੂੰ ਹੂੰ। ਅੱਜ ਤਾਂ ਟੰਗੇ ਹੁੰਦੇ ਦੁਕਾਨਾਂ ਤੇ, ਆਪਾਂ ਕਹਿੰਦੇ ਨਹੀਂ ਯਾਰ ਆ ਨਾ ਪਾਈ, ਆ ਪਾ ਦੀ।
ਹਾਂਜੀ ਜੀ ਜੀ ਸਾਈਜ਼ ਦਾ ਥੋੜਾ ਇਸ਼ੂ ਹੁੰਦਾ, ਹੋਰ ਕੋਈ ਇਸ਼ੂ ਨਹੀਂ ਹੈ।
ਹੂੰ, ਹੂੰ, ਠੀਕ ਹੈ ਜੀ। ਜ਼ਿਆਦਾ ਪੱਕਿਆ ਹੁੰਦਾ ਕਈ ਵਾਰ ਉਹ ਟਾਈਮ ਘ ਟਾਈਮ ਪੀਰੀਅਡ ਘੱਟ ਕੱਢਦਾ।
ਬਾਕੀ ਕੁਆਲਿਟੀ ਸੇਮ ਹੁੰਦੀ ਹੈ। ਹਾਂ, ਉਹ ਜਿਹੜਾ ਦੇਖੋ ਜੀ ਜੀ ਜਿਹੜੇ ਸਟੋਰਾਂ ਦੇ ਵਿੱਚ ਮਾਲ ਜ਼ਿਆਦਾ ਤਿਆਰ ਹੋ ਜਾਂਦੇ, ਜਿੱਦਾਂ ਹੁਣ ਬਰਸਾਤ ਪੈ ਰਹੀ ਹੈ, ਕਈ ਸਟੋਰ 'ਤੇ ਮਾਲ ਨਹੀਂ ਵਿਕਦਾ, ਉਹ ਥੋੜਾ ਜ਼ਿਆਦਾ ਪੀਲਾ ਹੋ ਜਾਂਦਾ, ਜ਼ਿਆਦਾ ਤਿਆਰ ਹੋ ਜਾਂਦਾ।
ਜੀ। ਹੂੰ ਹੂੰ ਹੂੰ।
ਫਿਰ ਕਿਆ ਹੁੰਦਾ ਵੀ ਇਹ ਫਰੂਟ ਹੈਗਾ, ਇਹਨੂੰ ਜ਼ਿਆਦਾ ਟਾਈਮ ਅਸੀਂ ਨਹੀਂ ਰੱਖ ਸਕਦੇ।
ਜੀ ਜੀ, ਸਟੋਕ ਨਹੀਂ ਹੁੰਦਾ।
ਇਹਨੂੰ ਸਾਨੂੰ ਫਿਰ ਕੀ ਹੈ, ਘੱਟ ਵੱਧ ਕਰਕੇ ਥੋੜਾ ਜਿਹਾ ਵੇਚਣਾ ਪੈਂਦਾ ਬਾਜ਼ਾਰ ਦੇ ਵਿੱਚ।
ਠੀਕ ਠੀਕ ਆਹ ਕਦ ਕੁਛ ਵੀ ਉੱਪਰ ਥੱਲਾ ਰੇਟ ਕਰਕੇ ਜਾਣੀ ਬੰਦਾ ਕੱਢ ਦਿੰਦਾ ਹੈਗਾ ਉਸ ਚੀਜ਼ ਨੂੰ।
ਹਾਂਜੀ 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 ਬਿਲਕੁਲ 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 ਬਿਲਕੁਲ।
ਜਾਣੀ ਆਮ ਜਿੱਦਾਂ ਹੁਣ ਚਲੋ ਆਪਾਂ ਦੇਖਦੇ ਹਾਂ, ਸਾਵਣ ਮਹੀਨਾ ਚੱਲਦਾ, ਮੰਦਰਾਂ 'ਚ ਵੀ ਦੇਖਦੇ ਹਾਂ, ਉੱਥੇ ਬਾਹਰ ਜਿਹੜਾ ਕੇਲਾ ਵਿਕਦਾ ਸੋ ਉਹ ਛੋਟੇ ਸਾਈਜ਼ ਦਾ ਹੀ ਆ।
ਛੋਟੇ ਸਾਈਜ਼ ਦਾ ਹੀ ਹੈ।
ਤੇ ਜੇ ਆਪਾਂ ਮਾਰਕੀਟ 'ਚੋਂ ਲੈਂਦੇ ਹਾਂ, ਉੱਥੇ ਇੱਕ ਮੰਨ ਲਓ ਕਿਸੇ ਰਿਸ਼ਤੇਦਾਰ ਦਾ ਲੈ ਕੇ ਜਾਣਾ, ਉਹ ਕੇਲੇ ਦਾ ਸਾਈਜ਼ ਵੱਡਾ ਵੀ ਹੈਗਾ, ਰੇਟ ਵੀ ਉਹਦਾ ਅੱਪ ਹੈ।
ਕਿਉਂਕਿ
ਮੈਂ ਖੁਦ ਲੈ ਕੇ ਆਇਆ ਕੱਲ੍ਹ, ਨੱਬੇ ਰੁਪਏ ਦਰਜਨ ਦਿੱਤੀ ਉਹਨਾਂ ਨੇ।
ਹਾਂਜੀ ਹਾਂਜੀ, ਦੇਖੋ ਰੋਪੜ ਦੇ ਵਿੱਚ ਜਿਹੜਾ ਇੱਕ ਨੰਬਰ ਵੱਡਾ ਸਾਈਜ਼ ਹੈਗਾ, ਉਹ ਅੱਸੀ ਰੁਪਏ ਵਿਕਦਾ।
ਤੇ ਜੀ।
ਬਾਕੀ ਸ਼ਹਿਰਾਂ ਦਾ ਦੇਖੋ ਆਪਾਂ ਨਹੀਂ ਕਹਿ ਸਕਦੇ ਕਿਆ ਰੇਟ ਹੈ ਕਿਆ ਨਹੀਂ।
ਨਹੀਂ ਕੈਰਜ ਪੈ ਜਦੋਂ ਮੰਨ ਲਓ ਮੰਨ ਲਓ ਆਪਾਂ ਦੂਰ ਲੈ ਕੇ ਕੋਈ ਚੀਜ਼ ਵੇਚਾਂ ਕਿਤੇ ਮੰਡੀ ਤੋਂ ਲੈ ਕੇ ਆਵਾਂ, ਚਲੋ ਆਪਾਂ ਹਰੇਕ ਬੰਦਾ ਪੰਜ ਦਸ ਰੁਪਏ ਕਮਾਉਣ ਵਾਸਤੇ ਕੰਮ ਕਰਦਾ।
ਸਾਡੇ ਸ਼- ਕਮਾਉਣ ਵਾਸਤੇ ਬੈਠਾ ਜੀ, ਬਿਲਕੁਲ।
ਜਾਣੀ ਇਸ ਤਰ੍ਹਾਂ ਕੁਛ ਤਾਂ ਨਹੀਂ ਹੈ ਵੀ ਜਿਵੇਂ ਤੁਹਾਡੇ ਕੋਲ ਕੋਈ ਨਜਾਇਜ਼ ਵਸੂਲੀ ਕਰ ਰਿਹਾ ਕੋਈ ਤੇ ਐਦਾਂ ਦਾ, ਹਾਂ, ਜਾਂ ਦੁਕਾਨਾਂ ਵਾਲੇ ਲੁੱਟ ਹੋ ਰਹੀ ਹੈ, ਹੈ ਨਾ, ਕਿਉਂਕਿ
ਨਹੀਂ, ਸਾਡੇ ਕੋਲ ਇੱਦਾਂ ਦਾ ਕੁਛ ਨਹੀਂ ਭਾਜੀ। ਨ- ਨਹੀਂ ਨਹੀਂ ਸਰ।
ਕਿਉਂਕਿ ਅੱਜ ਕੱਲ੍ਹ ਰਾਜਨੀਤੀ ਹੈ, ਰਾਜਨੀਤੀ ਲੋਕ ਇੱਕ ਦੂਜੇ ਤੇ ਬਲੇਮ ਲਾਉਂਦੇ ਹੁੰਦੇ ਆ। ਤੇ ਇਸ ਤਰ੍ਹਾਂ ਨਹੀਂ ਹਮ ਕਿਤੇ ਤੁਹਾਡੀ ਵੀ ਇਹ ਵਪਾਰੀਆਂ ਦੀ ਲੁੱਟ ਹੁੰਦੀ ਹੋਵੇ ਤਾਂ ਲੋਕਾਂ ਦੀ ਕਿਤੇ ਲੁੱਟ ਹੁੰਦੀ ਹੋਵੇ, ਆਪਾਂ ਉਹ ਚੀਜ਼ ਨੂੰ ਸ਼ੇਅਰ ਕਰ ਸਕਦੇ ਲੋਕਾਂ ਦੇ ਨਾਲ, ਕਿਉਂਕਿ ਤੇ ਤਾਂ ਹੀ ਉਹ ਸਾਡਾ ਕਿਸੇ ਚੀਜ਼ ਦਾ ਹੱਲ ਹੋ ਸਕਦਾ ਨਾ।
ਨਹੀਂ, ਇੱਦਾਂ ਦਾ ਭਾਜੀ ਕੋਈ ਮਸਲਾ ਨਹੀਂ ਹੈ। ਸਾਨੂੰ ਤਾਂ ਜੰਗਲ ਦੇ ਵਿੱਚੋਂ ਪਿੱਛੋਂ ਮਾਲ ਆਉਂਦਾ, ਸਾਨੂੰ ਦੇਖਦਾ ਵੀ ਸਾਨੂੰ ਕਈ ਵਾਰ ਮਹਿੰਗਾ ਵੀ ਹੁੰਦਾ, ਕਈ ਵਾਰ ਸਸਤਾ ਵੀ ਹੁੰਦਾ।
ਜੀ।
ਸਸਤਾ ਹੋ ਜਾਂਦਾ ਫਿਰ ਬਾਜ਼ਾਰ 'ਚ ਸਸਤਾ ਵੀ ਹੋ ਜਾਂਦਾ।
ਤੁਹਾਡੇ ਸਟੋਰਾਂ ਦੇ ਬਿੱਲ
ਲਗਭਗ ਹੁਣ ਦੋ ਤਿੰਨ ਸਾਲ ਤੋਂ ਰੇਟ ਵੱਧਦੇ ਹੀ ਰਹੇ ਆ, ਘੱਟ ਨਹੀਂ ਰਹੇ।
ਤੁਹਾਡੇ ਸਟੋਰਾਂ ਦੇ ਬਿੱਲ ਵੱਲ ਵੀ ਕਾਫੀ ਆਉਂਦੇ ਹੋਣੇ ਮੇਰੇ ਖਿਆਲ।
ਬਿਜਲੀ ਦੇ ਬਿੱਲ ਸਰ ਪੰਜਾਹ ਹਜ਼ਾਰ ਰੁਪਏ ਮਹੀਨਾ, ਪੰਜਾਹ ਪੰਜਾਹ ਹਜ਼ਾਰ ਰੁਪਏ ਸਟੋਰ ਦਾ ਰੈਂਟ ਹੈਗਾ। ਦੋ ਦੋ ਤਿੰਨ ਤਿੰਨ ਵਰਕਰ ਰੱਖਣੇ ਪੈਂਦੇ ਆ, ਖਰਚੇ ਹੁੰਦੇ ਆ, ਡੇਢ ਦੋ ਲੱਖ ਰੁਪਏ ਮਹੀਨਾ ਖਰਚਾ ਵੀ ਹੁੰਦਾ।
ਲੱਖ ਰੁਪਏ ਹੋ ਗਿਆ। ਮਾ ਟਰਾਂਸਪੋਰਟ ਖਰਚਾ ਵੀ ਸਾਰਾ ਕੁਝ ਵਿੱਚੇ ਪੈਣਾ।
ਹਾਂਜੀ ਹਾਂਜੀ, ਵਿੱਚੇ ਪੈਣਾ ਸਰ।
ਜਾਣੀ ਕਿ ਜਾਣੀ ਕਿ ਅਫਵਾਹ ਹੀ ਬਣਾਈ ਗਈ ਹੈ, ਜਾਣੀ ਕਹਿੰਦਾ ਮਤਲਬ ਚੱਲ ਰਹੀ ਜਿਹੜੀ ਹੁਣ ਖਬਰਾਂ ਖਬਰਾਂ।
ਜੀ, ਅਫਵਾਹ ਹੀ ਹੈ ਸਰ, ਇੱਦਾਂ ਦਾ ਕੁਛ ਨਹੀਂ ਹੈ। ਸਿਰਫ ਦੇਖੋ ਜਿੱਥੇ ਸਟੋਰ ਕੇਲੇ ਦਾ ਨਹੀਂ ਹੈ, ਉੱਥੇ ਦਸ ਰੁਪਏ ਵੀਹ ਰੁਪਏ, ਦਸ ਰੁਪਏ ਦਰਜਨ ਮਹਿੰਗੀ ਹੋ ਸਕਦੀ ਹੈ, ਕਿਉਂਕਿ ਕੈਰੇਜ ਪੈਂਦੀ ਹੈ।
ਹੂੰ। ਇਹਦੇ ਨਾਲ ਫਿਰ ਸਟੋਰ ਮੰਨ ਲਓ ਤੁਸੀਂ ਮਾਲਕ ਹੈਗੇ, ਵਪਾਰੀ ਹੈਗੇ, ਇਹਨੂੰ ਤੁਹਾਡੀ ਤੁਹਾਡੀ ਵੀ ਬਦਨਾਮੀ ਨਾਲ ਹੈਗੀ ਵੀ ਜਾਂ ਤੁਸੀਂ ਲੁੱਟ ਕਰ ਰਹੇ ਲੋਕਾਂ ਦੀ ਜਾਂ ਸਰਕਾਰ ਕਰ ਰਹੀ ਹੈ ਜਾਂ ਜਾਂ ਦੁਕਾਨਦਾਰ ਕਰ ਰਿਹਾ।
ਬਿਲਕੁਲ, ਸਾਡੇ ਕੰਮ ਨੂੰ ਸਰ ਫਰਕ ਪੈਂਦਾ, ਫਰਕ ਪੈਂਦਾ ਬਿਲਕੁਲ ਸਰ। ਮੈਂ ਨਿਊਜ਼ ਪੜ੍ਹੀ ਹੈ, ਉਸ ਚੀਜ਼ ਨਾਲ ਫਰਕ ਪੈਂਦਾ।
ਜਾਣੀ ਇਹ ਇਹਦੇ ਵਿੱਚ ਸ- ਹਾਂਜੀ, ਸਾਰੇ ਚੀਜ਼ਾਂ ਪੈਂਦੀਆਂ ਵੀ ਤੁਸੀਂ ਵੀ ਇਹ ਚੀਜ਼ ਦਾ ਸਪਸ਼ਟੀਕਰਨ ਕਰੋ, ਲੋਕਾਂ ਨੂੰ ਦੱਸੋ ਵੀ ਮਹਿੰਗਾ ਸਸਤੇ ਦਾ ਕੀ ਫਰਕ ਕੀ ਹੈ। ਤੇ ਕਿਉਂਕਿ ਇਹਦਾ ਹਰੇਕ ਵਪਾਰੀ ਨੂੰ ਵੀ ਫਰਕ ਪੈਂਦਾ। ਅ- ਅਸੀਂ ਵੀ ਆਮ ਜੋ ਕਸਟਮਰ ਹੈ, ਅਸੀਂ ਵੀ ਚਲੋ ਖਰੀਦਦੇ ਹਾਂ ਚੀਜ਼, ਹਰੇਕ ਨੂੰ ਉਹ ਚੀਜ਼ ਦਾ ਲੱਗਦਾ ਯਾਰ ਮਹਿੰਗਾ ਕਾਹਤੋਂ ਹੈ, ਵੀ ਉਹ ਚੀਜ਼ ਤੱਕ ਗਹਿਰਾਈ ਤੱਕ ਦੇ ਆਪਣਾ ਨਾ ਜਾਣਾ ਜ਼ਰੂਰੀ ਹੈ।
ਬਿਲਕੁਲ।
ਤੇ ਕਿਉਂ ਮਹਿੰਗਾ ਕਿਉਂ ਸਸਤਾ, ਜਾਣੀ ਬਾਕੀ ਤਾਂ।
ਨਹੀਂ ਭਾਜੀ, ਮੈਂ ਦੇਖਿਆ ਜਾਵੇ ਤਾਂ ਅੱਸੀ ਨੱਬੇ ਰੁਪਈਏ ਦਰਜਨ ਕੇਲਾ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ।
ਇੱਕ ਨੰਬਰ ਕੁਆਲਿਟੀ ਹੈ ਨਾ?
ਜੀ, ਇੱਕ ਨੰਬਰ। ਦੋ ਨੰਬਰ ਕੁਆਲਿਟੀ ਵਿਕਦੀ ਹੈ ਸੱਠ ਸੱਤਰ ਰੁਪਏ ਦਰਜਨ, ਜਿਹੜਾ ਸਾਈਜ਼ ਥੋੜਾ ਛੋਟਾ ਹੁੰਦਾ।
ਚਲੋ। ਜਾਣੀ ਜੇ ਕਹਿੰਦੇ ਵੀਹ ਰੁਪਏ ਘੱਟ ਹੈ, ਵੀਹ ਰੁਪਏ ਵੱਧ ਆ, ਉਹ ਕੇਲਾ ਉਹ ਹੈ ਨਾ?
ਹਾਂਜੀ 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 ਹਾਂਜੀ।
ਜਿਹਨੂੰ ਕਹਿ ਰਹੇ ਆ ਮ- ਆਪਣਾ ਵਿਧਾਇਕ ਸਾਹਿਬ, ਸਾਬਕਾ ਵਿਧਾਇਕ ਕਹਿ ਰਹੇ ਜਾਣੀ ਵੀ ਅਠਾਰਾਂ ਵੀਹ ਰੁਪਏ ਕਮਾ ਰਹੇ ਐਕਸਟਰਾ ਤੇ।
ਨਹੀਂ ਸਰ, ਇੱਦਾਂ ਕੁਛ ਨਹੀਂ ਹੈ। ਮੇਰੇ ਹਿਸਾਬ ਨਾਲ ਵੀ ਰੇਹੜੀ ਵਾਲਾ ਇੱਕ ਜਿਹੜਾ ਰੇਹੜੀ ਵਾਲਾ ਹੈਗਾ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਸ ਕੁ ਰੇਟ ਮੰਨ ਕੇ ਚੱਲੋ, ਦਸ ਟਰੇਆਂ ਵੇਚਦਾ, ਤਾਂ ਉਹ ਪੰਜ ਸੱਤ ਸਾਰੇ ਖਰਚੇ ਕੱਢ ਕੇ ਬਚਦਾ।
ਜੀ। ਜੀ। ਆ ਫਿਰ ਖਰਾਬ ਵੀ ਹੋ ਖਰਾਬ ਵੀ ਹੋ ਜਾਂਦਾ ਮੌਸਮ ਦੇ ਹਿਸਾਬ ਨਾਲ।
ਜੋ ਜਾਇਜ਼ ਖਰਾਬ ਵੀ ਹੋ ਜਾਂਦਾ, ਕੁਛ ਬਚ ਵੀ ਜਾਂਦਾ।
ਹਮ, ਬਿਲਕੁਲ।
ਵੀ ਮਤਲਬ ਇੰਨਾ ਕੁ ਮਾਰਜਨ ਆ ਵੀ ਸਾਡੇ ਕੋਲੋਂ ਜਿਹੜਾ ਲੈ ਕੇ ਜਾਂਦਾ ਕਸਟਮਰ, ਸਾਡੇ ਰੇਟ ਨਾਲੋਂ ਜਿਹੜਾ ਅੱਗੇ ਉਹ ਰੇਟ ਵੇਚਦਾ, ਉਹਨੂੰ ਸਿਰਫ ਅੱਠ ਦਸ ਰੁਪਏ ਦਰਜਨ ਬਚਦਾ।
ਜੀ। ਜੀ। ਜੀ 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 ਜੀ। ਬਾਕੀ ਰਿਸਕ ਵੀ ਹੈ, ਅਗਲੇ ਦੋ ਦਿਨ ਨਹੀਂ ਵਿਕੇ ਤਾਂ ਖਰਾਬ ਵੀ ਹੋ ਜਾਂਦਾ।
ਜੀ ਆ ਇੰਨਾ ਕੁ ਨਹੀਂ ਵਿਕਦਾ, ਪੈਸੇ ਘਟਦੇ ਵੀ ਹੈ ਜੀ। ਫਰੂਟ ਹੈ, ਕੇਲਾ ਇੱਕ ਦਿਨ ਨਹੀਂ ਵਿਕਦਾ, ਦੂਜੇ ਦਿਨ ਕਾਲਾ ਪੈ ਜਾਂਦਾ, ਖਰਾਬ ਹੋ ਜਾਂਦਾ, ਫਰਕ ਪੈਂਦਾ ਇਸ ਚੀਜ਼ ਨਾਲ ਜੀ।
ਜੀ ਜੀ। ਬਹੁਤ ਬਹੁਤ ਧੰਨਵਾਦ ਭਾਜੀ, ਠੀਕ ਹੈ ਜੀ।
ਠੀਕ ਹੈ ਭਾਜੀ, thank you, ਓਕੇ ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।